ਮੱਥੇ ਤੇ ਲਾ ਕੇ ਬੰਦੂਕ ਮੈਨੂੰ ਕਹਿੰਦੇ ਕਰਨੈਲ ਸਿੰਘ ਦਾ ਸਾਈਕਲ ਇਹੀ ਹੈ, ਸਾਨੂੰ ਦੇ ਦੇ ਜੇ ਜਾਨ ਪਿਆਰੀ ਹੈ। ਤੇ ਉਹ ਆ ਗਿਆ ਬੇਬੇ ਲਈ।
ਦੱਸ ਓਏ।
ਚੌਰਾ ਜਨਾਨੀਆਂ ਦਾ ਯਾਰ। ਹਾਏ ਬਾਬਲਾ।
ਖੜ ਜਾ ਖੜ ਜਾ ਖੜ ਜਾ, ਉਹ ਸਾਈਕਲ ਕਿੱਥੇ ਐ?
ਓ ਮੈਨੂੰ ਰੋ ਲੈਂਦੇ ਓਏ ਬਾਬਲਾ।
ਉਹ ਮੇਰੀ ਗੱਲ ਸੁਣ, ਬੰਦਿਆਂ ਵਾਂਗੂ ਦੱਸ ਮੈਨੂੰ ਸਾਈਕਲ ਕਿੱਥੇ ਐ?
ਉਹ ਵੀ ਦੱਸ ਨੂੰ ਗੱਲ, ਜਦੋਂ ਮੈਂ ਪਵਾਈ ਬਾਪੂ ਵਾਲੇ ਸਾਈਕਲ 'ਚ ਹਵਾ, ਮੈਂ ਸਾਈਕਲ ਚਲਾਇਆ, ਸਾਈਕਲ ਐ ਚੱਲੇ ਐ ਚੱਲੇ।
ਹੂੰ।
ਅੱਗੋਂ
ਸਿੱਧੀ ਗੱਲ ਦੱਸ ਮੈਨੂੰ, ਗੱਲ ਕੀ ਐ? ਐ ਚੱਲੇ ਐ ਚੱਲੇ।
ਅੱਗੋਂ ਆਏ ਲਟੇਰੇ, ਅੱਗੋਂ ਆਏ ਲਟੇਰੇ, ਜਦੋਂ ਲਟੇਰੇ ਨੇ ਆ ਗਏ ਮੇਰੇ ਲਾ
ਦੇਖ ਮੇਰਾ ਸਾਲਾ ਝੂਠ, ਲਟੇਰੇ
ਮੱਥੇ ਤੇ ਲਾ ਕੇ ਬੰਦੂਕ ਮੈਨੂੰ ਕਹਿੰਦੇ ਕਰਨੈਲ ਸਿੰਘ ਦਾ ਸਾਈਕਲ ਇਹੀ ਹੈ, ਸਾਨੂੰ ਦੇ ਦੇ ਜੇ ਜਾਨ ਪਿਆਰੀ ਹੈ।
ਉਹ ਮੇਰੀ ਗੱਲ ਸੁਣ ਲੈ ਨਾ, ਲੁੱਟਣ ਨੂੰ ਉਹ ਬਲੈਰੋ ਦੀ ਤੇਰੇ ਤੋਂ ਵੀ ਲੁੱਟ ਕੇ ਲੈ ਗਏ ਹੈ?
ਬਾਪੂ ਦਾ ਮੁੱਲ ਬਹੁਤ ਸੀ ਓਏ, ਲੋਕ ਖੜ ਖੜ ਦੇਖਣ, ਬਹੁਤ ਕੁੱਟਿਆ ਓਏ।
ਮੇ- ਓਏ ਮੇਰੇ ਸਾਲੇ ਨੇ ਗੰਦੀ ਲਾਤ ਨੇ ਮੈਂ ਤਾਂ ਖਾ ਲਿਆ। ਕਿਹਨੂੰ ਵੇਚ ਕੇ ਆਇਆ? ਚੱਲ ਮੈਨੂੰ ਦੱਸ।
ਓਏ ਲਟੇਰੇ ਲੈ ਗਏ ਲੁੱਟ ਕੇ। ਉਹ ਕਹਿੰਦੇ ਫੇਸਬੁੱਕ ਤੇ ਫੋਟੋ ਪਾਵਾਂਗੇ ਤੇਰੀ,
ਕਾਹਨੂੰ ਲੈ ਗਏ ਲਟੇਰੇ? ਫੇਸਬੁੱਕ ਤੇ ਫੋਟੋ ਪਾਵਾਂਗੇ,
ਜ਼ਿੰਮੇਵਾਰੀ ਲਿਆਂਗੇ ਕਹਿੰਦੇ।
ਓ ਚੁੱਪ ਹੋ ਜਾ। ਮੇਰਾ ਸਾਲਾ ਖੇਖਨ ਦੇਖ ਕਰਦਾ ਖੇਖਨ, ਵੇਚ ਕੇ ਸਾਈਕਲ ਕਹਿੰਦਾ ਲਟੇਰੇ ਲੈ ਗਏ ਲੁੱਟ ਕੇ। ਪਤਾ ਨਹੀਂ ਕਿਹਨੂੰ ਵੇਚ ਕੇ ਆਇਆ ਹੋਣਾ ਕਿਹਨੂੰ ਨਾ। ਦੇਖਾਂ ਬੰਦਾ ਪਤਾ ਤਾਂ ਕਰਨਾ ਪਊਗਾ। ਸਾਈਕਲ ਵੇਚ ਆਇਆ, ਸਾਈਕਲ ਬਿਨਾਂ ਸਰਦਾ ਨਹੀਂ, ਖੇਤ ਵੀ ਆਉਣਾ ਜਾਣਾ, ਉਰਾਂ ਪਰਾਂ ਵੀ ਆਉਣਾ ਜਾਣਾ। ਦੇਖ ਕੇ ਆਉਣਾ ਕਿਹਦੇ ਕੋਲ ਵੇਚ ਕੇ ਆਇਆ।
ਲੈ ਦੱਸ, ਹੁਣ ਤੱਕ ਨਹੀਂ ਆਏ ਹੈਗੇ, ਮੈਨੂੰ ਤਾਂ ਫਿਕਰ ਲੱਗੀ ਪਈ ਆ, ਪਤਾ ਨਹੀਂ ਕਿੱਥੇ ਖੜ ਗਏ ਕਿੱਥੇ ਨਾ। ਵੀ ਮਾੜਾ ਮੋਟਾ ਫੋਨ ਫਾਨ ਗਾਲ ਦੋ, ਦੱਸ ਤਾਂ ਦੋ ਮੈਨੂੰ। ਮੇਰੀ ਤਾਂ ਅੱਖਾਂ ਦੁਖਣ ਲੱਗ ਗਈਆਂ ਗੇਟ ਕੰਨੀ ਝਾਕਦੀ ਦੀਆਂ।
ਏ ਬੀਬੀ, ਇਹ ਤੇਰੇ ਖਸਮ ਨੇ ਮੈਨੂੰ ਕੁੱਟਿਆ ਲਈ।
ਵੇ ਪੁੱਤ। ਹਾਏ ਮੈਂ ਮਰ ਜਾ ਪੁੱਤ, ਤੂੰ ਪਹਿਲਾਂ ਚੁੱਪ ਕਰ, ਰੋਣਾ। ਗੱਲ ਕੀ ਹੋਈ ਦੱਸ ਮੈਨੂੰ।
ਮੈਨੂੰ ਕਹਿੰਦਾ ਤੂੰ ਬਾਪੇ ਦਾ ਸਾਈਕਲ ਵੇਚਿਆ ਮਲੰਗ।
ਹਾਏ ਮੈਂ ਮਰ ਜਾ ਪੁੱਤ, ਤੈਨੂੰ ਐ ਬੋਲਦਾ
ਆ ਮੈਨੂੰ ਠਾ ਠਾ ਕੇ ਕੁੱਟਿਆ। ਉਹ ਤਾਂ ਨਾਲੇ ਲਟੇਰਿਆਂ ਨੇ ਮੇਰੇ ਤੋਂ ਸਾਈਕਲ ਖੋਹ ਲਿਆ, ਮੈਨੂੰ ਕਹਿੰਦੇ ਤੂੰ ਤੇ ਜਾਨ ਪਿਆਰੀ ਐ, ਜੇ ਦੇ ਜਾ ਸਾਈਕਲ ਨਹੀਂ ਤੈਨੂੰ ਮਾਰ ਦਾਂਗੇ।
ਹਾਏ ਹਾਏ ਵੇ ਪੁੱਤ, ਸ਼ੁਕਰ ਆ ਤੇਰੀ ਜਾਨ ਬਚ ਗਈ। ਸਾਈਕਲ ਅੱਗ ਲੱਗੇ ਸਾਈਕਲ, ਇਹ ਤਾਂ ਥੇ ਹੁਣ ਹੀ ਮੱਚਦਾ ਰਹਿਣਾਗਾ ਤੇਰੇ ਤੇ।
ਬਾਲਾ ਲੱਗਦਾ ਮੇਰੇ ਤੇ। ਉਹ ਆ ਗਿਆ ਬੇਬੇ ਲਈ।
ਦੱਸ ਓਏ।
ਨਾ ਨਾ ਮੈਂ ਥੇ ਹੁਣੇ ਕਿਉਂ ਮਾਰਦਾ ਮੁੰਡੇ ਨੂੰ?
ਮੁੰਡੇ ਨੂੰ।
ਦੱਸ, ਸ਼ਰਮ ਕਰ ਲੈ ਮਾੜੀ ਮੋਟੀ।
ਚੌਰਾ ਜਨਾਨੀਆਂ ਦਾ ਯਾਰ।
ਨਾ ਇਹਨੂੰ ਐ ਪੁੱਛ ਸਾਈਕਲ ਕਿੱਥੇ ਵੇਚ ਕੇ ਆਇਆ ਇਹ?
ਵੇ ਕਿਧਰੇ ਨਹੀਂ ਵੇਚ ਕੇ ਆਇਆ, ਤੇਰਾ ਸਾਈਕਲ ਅੱਗ ਲੱਗੀ ਪਈ ਉਹਨੂੰ ਸਾਈਕਲ ਦੀ।
ਤੀਵੀਆਂ ਛੇੜਨਾ ਬੇਬੇ।
ਮੇਰੇ ਸਾਲੇ ਦਾ ਮਾਰੂੰਗਾ ਮੈਂ ਨਾਸਾਂ ਦੇ ਮੁੱਕੀ। ਉਹ ਕੈ ਸਾਲ ਹੋ ਗਏ ਬਾਪੂ ਦਾ ਸਾਈਕਲ ਸਾਂਭਿਆ ਪਿਆ ਦੀ, ਚੱਕ ਕੇ ਸਾਈਕਲ ਵੇਚ ਆਇਆ।
ਵੇ ਕੋਈ ਨਹੀਂ ਸਾਈਕਲ ਵੇਚ ਕੇ ਆਇਆ ਇਹ, ਉਹ ਲੈ ਗਏ ਥੇ ਹੁਣੇ ਖੋ ਕੇ। ਇਹ ਕੀ ਕਰੇ ਜਵਾਕ ਦੱਸ?
ਆ ਕੋ ਕੋ ਕੇ ਲੈ ਗਈ ਮੈਨੂੰ।
ਉਹ ਕੇ ਕਾਹਨੂੰ ਲੈ ਗਏ? ਪਹਿਲਾਂ ਸਟਾਰਟਰ ਵੇਚ ਆਇਆ, ਹੁਣ ਉਹ ਵੇਚ ਆਇਆ ਸਾਈਕਲ। ਇਹਦਾ ਤਾਂ ਇਹੀ ਕੰਮ ਹੋ ਗਿਆ ਰੋਜ਼ ਦਾ।
ਚੱਲ ਮੇਰੇ ਹੀ ਸਿਆਪਾ ਰਹਿੰਦਾ ਸਾਰਾ ਦਿਨ, ਮੇਰੇ ਪੁੱਤ ਤੇ ਦੰਦ ਕਲਾ ਕਰੀ ਰੱਖੂਗਾ,
ਮਾਰੂੰਗਾ ਸਾਲੇ ਨੂੰ,
ਬੀਬੀ ਤੀਵੀਆਂ ਦਾ ਯਾਰ ਹੈ, ਤੀਵੀਆਂ ਦਾ ਯਾਰ।
ਇਹਨੂੰ ਸ਼ਰਮ ਨਹੀਂ ਆਉਂਦੀ ਹੈਗੀ।
ਮਾਰੂੰਗਾ ਮੇਰੇ ਸਾਲੇ ਦੇ ਨਾਸਾਂ ਦੇ ਮੁੱਕੀ, ਇਹਨੂੰ ਸਿਰ ਤੇ ਚਾੜਦਾ। ਦੇਖੀ ਜਦੋਂ ਹੁਣ ਘਰ ਨੂੰ ਵਾਢਾ ਧਰ ਲਿਆ, ਸਾਰਾ ਕੁਝ ਵੇਚ ਕੇ ਖਾਊਗਾ ਇਹ।
ਹਾਂ,
ਵੇ ਬਹਿ ਜਾ ਬਹਿ ਜਾ, ਆਪਦੀਆਂ ਢੱਕ ਲਾ ਤੂੰ, ਆਪਦੇ ਪਰਦੇ ਨਾ ਖਲਾ ਲਈ ਕਿਤੇ ਮੈਥੋਂ ਮੇਰੇ ਪੁੱਤ ਨੂੰ ਬੋਲਦਾ
ਹਾਂ। ਕਾਲੀ ਦਾੜੀ ਕਰੀ ਫਿਰਦਾ ਬੇਬੇ,
ਨਾ।
ਮਾਰੂੰਗਾ ਨਾਸਾਂ ਦੇ ਮੁੱਕੀ।
ਅਹ ਕਾਲੀਆਂ ਦਾੜੀਆਂ ਕਰਦਾ ਚੌਰਾ।
ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ ਕਰ ਜਾ।
ਗਾਲੀਆਂ ਗਾੜੀਆਂ ਕਰਦਾ ਮੇਰੇ ਸਾਲਿਆਂ ਨੇ ਲੈ ਲਿਆ ਮੈਂ।
ਦੇਖ ਥੇ ਹੁਣ ਕੀ ਲੱਛਣ ਕਰਦਾ, ਇਹਨੂੰ ਸ਼ਰਮ ਨਹੀਂ ਆਉਂਦੀ ਜਵਾਨ ਪੁੱਤ ਤੇ ਹੱਥ ਚੱਕਦੇ ਨੂੰ।
ਹਾਂ,
ਵੀ ਐ ਸੋਚ ਲੈ ਲੋਕ ਕੀ ਕਹਿਣਗੇ, ਵੀ ਪਤਾ ਨਹੀਂ ਕੀ ਗੱਲ ਕਰਤੀ ਮੁੰਡੇ ਨੇ।
ਕਿਰਨਾਂ ਨੂੰ ਛੇੜਦਾ ਬੇਬੇ, ਖੇਤ 'ਚ ਬੁਲਾ ਬੁਲਾ ਕੇ ਹਰਾ ਬਣਾਉਂਦਾ।
ਚੁੱਪ ਕਰ ਜਾ ਪੁੱਤ, ਮੈਨੂੰ ਸਭ ਪਤਾ ਇਹਦੀਆਂ ਕਰਤੂਤਾਂ ਦਾ, ਤੂੰ ਚੁੱਪ ਕਰ ਜਾ, ਚੁੱਪ ਕਰ ਜਾ ਮੇਰਾ ਪੁੱਤ ਬਣ ਕੇ।
ਹਾਂ, ਹਾਂ, ਬੇਬੇ ਹਲਦੀ ਵਾਲਾ ਦੁੱਧ ਲਿਆ ਦੇ, ਮੈਂ ਤਾਂ ਕਮਰੇ 'ਚ ਪਿਆ।
ਹਾਂ ਪੁੱਤ, ਲੈ ਕੇ ਆਉਣੀ ਆ, ਲੈ ਕੇ ਆਉਣੀ ਆ।
ਹਾਂ।
ਲੈ ਦੱਸ ਕੀ ਕਰਾਂ ਨੀ ਮੈਂ ਇਹਦਾ, ਮੇਰੇ ਤਾਂ ਨਾ ਕਾਲਜ ਚ ਨੂੰ ਪੁੱਤੇ ਦੀ ਖੋਹ ਪੈਂਦੀ ਆ ਜਦੋਂ ਇਹ ਮੁੰਡੇ ਤੇ ਮਾਰਦਾਗਾ, ਇਹਨੂੰ ਸ਼ਰਮ ਨਹੀਂ ਆਉਂਦੀ ਹੈਗੀ ਕੰਜਰ ਨੂੰ ਤੇ ਹੋਣੇ ਨੂੰ। ਲੈ ਮੈਂ ਤਾਂ ਮੇਰੇ ਪੁੱਤ ਨੂੰ ਦੇਖਾਂ।
ਇੱਧਰ ਧਰਤਾ ਇੱਥੇ ਰੱਖ ਕੇ ਗਿਆ ਸੀ ਮੇਰੇ ਇੱਥੇ। ਪਤਾ ਨੀ ਕੀ ਕਰਦੇ ਨੇ ਕੀ ਨਾ, ਇਹਨਾਂ ਦਾ ਤਾਂ ਸਰਿਆ ਪਿਆ ਜਮੀ। ਓਏ ਹਾਏ, ਕਿਤੇ ਨਹੀਂ ਆਉਂਦਾ।
ਲੈ ਕੀ ਭਾਲੀ ਜਾਨਾ?
ਉਹ ਭਾਲਣਾ ਕੀ ਐ, ਉਹ ਇੱਥੇ ਚੈਨਲ ਜਿਹਾ ਧਰਿਆ ਸੀ, ਉਹ ਟਰਾਂਸਫਾਰਮ ਤੇ ਫਿੱਟ ਕਰਨਾ ਸੀ ਉਹ ਖੇਤ, ਉਹ ਤੇਰੇ ਲਾਡਲੇ ਨੇ ਚੱਕ ਕੇ ਉਹ ਵੀ ਵੇਚਤਾ।
ਆਹੋ, ਜਿਹੜੀ ਚੀਜ਼ ਦੇਖੋ ਤੇਰੇ ਲਾਡਲੇ ਨੇ ਵੇਚਤੀ, ਜਿਹੜੀ ਚੀਜ਼ ਖੋ ਜੇ ਤੇਰੇ ਲਾਡਲੇ ਨੇ ਖੋਤੀ। ਕਦੇ ਕੋਈ ਚੱਜ ਦੀ ਗੱਲ ਮੂੰਹ ਚੋਂ ਕੱਢ ਲਿਆ ਕਰ, ਜਵਾਕ ਤੇ ਸਾਰਾ ਦਿਨ ਦੰਦ ਕਾਲਾ ਧਰੀ ਰੱਖੂ।
ਉਹ ਮਿੰਦੋ ਮੇਰੀ ਗੱਲ ਸੁਣ ਲੈ, ਹੁਣ ਤਾਂ ਤੂੰ ਉਹਦੀ ਸਾਈਡ ਲਈ ਜਾਂਦੀ ਐ, ਬਾਅਦ ਚ ਔਖੀ ਹੋਵੇਂਗੀ, ਫੇਰ ਨਾ ਕਹੀਂ ਵੀ ਇਹ ਮੈਨੂੰ ਤੰਗ ਕਰਦਾ ਇਹ।
ਬਸ ਆਹੀ ਭਾਖਿਆ ਕੱਢ, ਕੋਈ ਚੱਜ ਦੀ ਭਾਖਿਆ ਨਾ ਕੱਢੀ।
ਹੂੰ
ਉਹਦੇ ਵਿਆਹੁਣ ਦੇ ਦਿਨ ਐ ਤਾਂ ਹੈ ਨਹੀਂ ਵੀ ਉਹਨੂੰ ਵਿਆਹ ਲਈਏ, ਹੈ ਹੋਰ ਤਾਂ ਕੋਈ ਕੰਮ ਨਹੀਂ ਆਉਂਦਾ ਹੈਗਾ ਇਹਨੂੰ।
ਉਹਨੂੰ ਕੌਣ ਦੇਊਗਾ ਡੋਲੇ? ਕਦੇ ਜੀਭ ਵਾਲੀ ਖਾ ਲਈ, ਕਦੇ ਆ ਹਰੇ ਜੇ ਪੱਤੇ ਵਾਲੀਆਂ ਖਾ ਲਈਆਂ, ਕਦੇ ਕਾਲੇ ਪੱਤੇ ਵਾਲੀਆਂ ਖਾ ਲਈਆਂ, ਕਦੇ ਭੁੱਕੀ ਖਾ ਲਈ। ਉਹਨੂੰ ਕੌਣ ਦੇਊਗਾ ਡੋਲਾ?
ਨਾ ਤੂੰ ਲਿਆ ਕੇ ਦਿੰਨਾ ਉਹਨੂੰ, ਜੀਭ ਵਾਲੀ ਖਾ ਲਈ, ਕਦੇ ਕੋਈ ਖਾ ਲਈ, ਹੈ ਤੂੰ ਤਾਂ ਆਪ ਕਹਿਣਾ ਹੀ ਕਹਿਣਾ ਵੀ ਲੋਕ ਤਾਂ ਕਹਿਣਗੇ ਹੀ।
ਨਾ
ਤੂੰ ਮਰਵਾਏਂਗਾ ਭਾਨੀ ਪਹਿਲਾਂ ਜਿਹਨੂੰ ਮਿਲਦੀ ਆ। ਤੂੰ ਦੇਖੀ ਸਹੀ ਵੇ ਬਹੂ ਇਹੀ ਜੀ ਲਿਆ ਕੇ ਦਊਂ ਅੱਗ ਵਰਗੀ, ਲੋਕ ਖੜਖੜ ਦੇਖਣ ਤੇ ਜਾਂਦੀ ਆ ਮਿੰਦੋ ਦੀ ਨੂੰ। ਗੱਲਾਂ ਕਿਹੜੀਆਂ ਕਰਦਾ ਤੂੰ?
ਹਾਂ ਕੋਈ ਨਹੀਂ, ਦੇਖੂੰਗਾ ਜਿੱਦੇ ਡੋਲਾ ਆਊਗਾ ਉਹਦੇ। ਨਾ ਲੋਕਾਂ ਨੂੰ ਪਤਾ ਨਹੀਂ ਹੈਗਾ ਵੀ ਇਹ ਜੀਭ ਵਾਲੀ ਗੋਲੀ ਖਾਂਦਾ।
ਓਏ ਹਾਏ, ਲੋਕਾਂ ਨੂੰ ਤਾਂ ਪਤਾ ਹੋਵੇ ਨਾ ਪਤਾ ਹੋਵੇ, ਮੈਨੂੰ ਲੱਗਦਾ ਤੈਨੂੰ ਜ਼ਿਆਦਾ ਪਤਾ, ਤੈਨੂੰ ਜ਼ਿਆਦਾ ਪਤਾ, ਜਿਹੜਾ ਤੂੰ ਮੇਰਾ ਇੱਕ ਜਵਾਕ ਨੂੰ ਬਰਬਾਦ ਕਰ ਰੱਖਿਆ ਆਹੀ ਕਹਿ ਕਹਿ ਕੇ, ਆਹੀ ਕਹਿ ਕਹਿ ਕੇ ਬਰਬਾਦ ਕਰਿਆ ਹੈ ਬੰਦਿਆਂ ਤੈਂ।
ਹੂੰ ਉਹ ਤਾਂ ਹੀ ਤਾਂ ਉਹ ਵਿਗਾੜਿਆ ਲਾਡਲੇ, ਤਾਂ ਹੀ ਰੱਖਿਆ ਲਾਡਲੇ ਘੋਲ ਚ ਆ ਲੱਗ ਗਿਆ ਹੁਣ ਨਸ਼ਿਆਂ 'ਚ। ਹੁਣ ਤੂੰ ਦੇਖੀ ਤੇਰਾ ਕਰਦਾ ਕੀ ਉਹ, ਕਦੇ ਕੁਛ ਚੱਕ ਕੇ ਵੇਚਦਾ ਉਹਨਾਂ ਬਾਪੂ ਦਾ ਸਾਈਕਲ ਵੇਚਿਆ, ਤੈਨੂੰ ਨਹੀਂ ਪਤਾ?
ਮੈਂ ਕਾਹਨੂੰ ਵੇਚਿਆ, ਕਾਹਨੂੰ ਵੇਚਿਆ? ਕੋਈ ਚੋਰੀ ਕਰਕੇ ਲੈ ਗਿਆ। ਹੁਣ ਇਹਦੇ ਵਿੱਚ ਵਿਚਾਰੇ ਮੇਰੇ ਪੁੱਤ ਦਾ ਕੀ ਕਸੂਰ ਹੈਗਾ?
ਚੱਲ ਚੰਗਾ ਕੋਈ
ਹੈ ਤੂੰ ਤਾਂ ਹਰੇਕ ਗੱਲ ਨੂੰ ਉਹਨੂੰ ਉਹ ਕਰੂਗਾ, ਖਿੱਚੂ ਹਰ ਇੱਕ ਗੱਲ 'ਚ ਉਹਨੂੰ ਖਿੱਚੂ।
ਚੱਲ ਸਿਰ ਤੇ ਚੜਾ ਲਾ ਉਹਨੂੰ, ਮੈਂ ਦੱਸ ਕੀ ਕਰਾਂ?
ਸਿਰ ਤੇ ਚੜਾ ਲਾ।
ਹਾਂ, ਮੈਂ ਹੁਣ ਮੈਨੂੰ ਮੁੱਲ ਲਿਆਉਣਾ ਪਊਗਾ ਹੋਰ ਕੋਈ ਭਾਲ ਕੇ, ਫੇਰ ਟਰਾਂਸਫਾਰਮ ਤੇ ਫਿੱਟ ਕਰਨਾ ਪਊ।
ਵੇ ਤੂੰ ਮਾਰ ਦੇ ਸਾਨੂੰ ਦੋਨਾਂ ਨੂੰ, ਮੇਰੇ ਗਲ ਗੁੱਠਾ ਦੇ ਦੇ, ਮੈਂ ਉਹਦੇ ਦੇ ਦੇ, ਜਿਹੜਾ ਤੇਰਾ ਕਾਲਜਾ ਠੰਡਾ ਹੋ ਜੇ। ਐ ਨਹੀਂ ਤੂੰ ਠੀਕ ਆਉਂਦਾ ਹੈਗਾ, ਜਿੱਦੇ ਅਸੀਂ ਦੋਨੇ ਮਰੇ ਨਾ, ਤੇਰੇ ਕਾਲਜੇ 'ਚ ਉਹਦੇ ਠੰਡ ਪਊਗੀ।
ਚੱਲ ਚੰਗਾ, ਤੂੰ ਤਾਂ ਨਾ ਉਸੇ ਕਨੀ ਦੀ ਹੋ ਜਾ ਕਰ।
ਹਾਂ, ਉਸੇ ਕਨੀ ਦੀ ਹੋ ਜਾ ਕਰ। ਮੈਨੂੰ ਲੱਗਦਾ ਇਹ ਆਪ ਹੀ ਨਾ ਕੋਈ ਘਪਲਾ ਕਰਦਾ ਹੋਵੇ, ਨਾਂ ਲਈ ਜਾਂਦਾ ਮੁੰਡੇ ਦਾ। ਮੈਨੂੰ ਤਾਂ ਇਹ ਇਹੀ ਚਾਰ ਸੌ ਵੀਹ ਜਿਹਾ ਲੱਗੀ ਜਾਂਦਾ। ਪਲੇਗ ਦੇ ਜਾਣਾ, ਮੁੰਡੇ ਦੇ ਮਗਰ ਪਿਆਰ ਹੋਊ ਹਰ ਟਾਈਮ। ਕਿਵੇਂ ਇਹਨੇ ਜਵਾਕ ਨੂੰ ਤੰਗ ਕਰ ਰੱਖਿਆ ਗਾ। ਕੋਈ ਨਾ ਮਿੰਦੋ, ਤੈਨੂੰ ਤੇਰੇ ਜਵਾਕ ਤੇ ਯਕੀਨ ਆ, ਕੋਈ ਗੱਲ ਨਹੀਂ, ਤੂੰ ਉਹਦੇ ਕਨੀ ਹੈਗੀ ਆ ਬਹੁਤ ਆ। ਇਹਨੇ ਕੀ ਕਰਨਾਗਾ? ਇੰਨੀ ਠੰਡ ਹੋਈ ਪਈ, ਮਸਾਂ ਕੰਮ ਨਿਬੇੜਿਆ। ਆ ਦੋ ਨੇਗੀਆਂ, ਕਿਸੇ ਦਾ ਸੁੱਖ ਸਹਾਰਾ ਨਹੀਂ। ਉਰੇ ਆ ਨੀ, ਉਰੇ ਆ।
ਹਾਂ ਮਾਂ।
ਐ ਫਿਰਦੀ ਆ ਟਹਿਲਦੀ ਤੂੰ ਮੇਮ ਬਣੀ।
ਮਾਂ, ਆ ਹਵਾ ਜੀ ਨਾਲ ਨਾ ਮੇਰਾ ਸਿਰ ਜਿਹਾ ਦੁਖਦਾ ਸੀਗਾ, ਮੈਂ ਸ਼ੈਰੀ ਨੂੰ ਕਹਿ ਕੇ ਆਈ ਸੀ ਵੀ ਸਾਰੀ ਚਾਹ ਬਣਾ ਲਾ ਘੁੱਟ ਕ।
ਅੱਛਾ, ਕੰਮ ਵੀ ਕਰ ਲਿਆ ਕਰ ਕੋਈ, ਆ ਮੰਡਾਸਾ ਤਾਰ ਦਿਆ ਕਰ ਕਿਸੇ ਟਾਈਮ।
ਮਾਂ।
ਹੈ ਸਾਰਾ ਕੰਮ ਮੈਂ ਨਿਬੇੜ ਕੇ ਬੈਠੀ ਆ, ਨਹੀਂ ਮੈਂ ਕੀ ਤੁਹਾਡੇ ਬਾਪ ਦੀ ਨੌਕਰ ਲੱਗੀ ਆ?
ਚਲ ਕੋਈ ਨਾ ਮਾਂ, ਤੁਸੀਂ ਕਰ ਲਿਆ ਕਿ ਅਸੀਂ ਕਰ ਲਿਆ, ਆਪਦਾ ਹੀ ਆ ਕੰਮ ਤਾਂ।
ਹਾਂ ਹੋਰ ਹੋਰ ਆਪਦਾ ਹੀ ਆ ਕੰਮ, ਤੁਸੀਂ ਕਰ ਲਿਆ ਕਿ ਮੈਂ ਕਰ ਲਿਆ? ਕੋਈ ਜ਼ਿਆਦੇ ਸਿਆਣੀ ਨਹੀਂ ਤੂੰ।
ਅਹ ਮਾਂ, ਐਂ ਕਰ, ਸ਼ੈਰੀ ਨੂੰ ਕਹਿ ਦੇ ਵੀ ਘੁੱਟ ਚਾਹ ਜੀ ਬਣਾ ਲਾ, ਮੇਰੇ ਕਹੇ ਤੇ ਨਾ ਉਹ ਪੈਰ ਜੇ ਮਾਰਦੀ ਫਿਰੀ ਜਾਂਦੀ ਆ, ਆਖੇ ਜੇ ਨਹੀਂ ਲੱਗਦੀ ਮੇਰੇ, ਨਾਲੇ ਆਪਾਂ ਦੋਨੇ ਚਾਹ ਪੀ ਲਾਂਗੇ ਘੁੱਟ ਘੁੱਟ।
ਨਾ ਕੀ ਗੱਲ, ਤੂੰ ਡੀਸੀ ਦਿੱਤੀ ਲੱਗੀ ਆ? ਹੈ ਆਏ ਆਰਡਰ ਮਾਰਦੀ ਆ, ਉਹਨੂੰ ਕਹਿੰਦੇ ਚਾਹ ਬਣਾ ਲੈ। ਮੈਂ ਤੈਨੂੰ ਕਹਿੰਦੀ ਆ ਕੰਮ ਕਰ ਲੈ ਕੋਈ।
ਮਾਂ, ਮੇਰੀ ਗੱਲ ਸੁਣ ਹਨਾ, ਦੇਖ ਜਿਹੜੀ ਸ਼ੈਰੀ ਆ ਹਨਾ, ਦੇਖ ਲਾ ਉਹਦੇ ਪੇਕਿਆਂ ਨੇ ਉਹਨੂੰ ਕੁਛ ਨਹੀਂ ਦਿੱਤਾ ਸੀਗਾ, ਮੇਰੇ ਤਾਂ ਹੁਣ ਮੰਮੀ ਉਹਨਾਂ ਨੇ ਦੇਖ ਲਾ ਕਿੰਨਾ ਦਾਜ ਦਿੱਤਾ ਸੀਗਾ ਹਨਾ, ਤੇ ਹੁਣ ਮੈਂ ਫਿਰ ਕੰਮ ਹੁਣ ਘੱਟ ਹੀ ਕਰੂੰਗੀ ਫਿਰ ਹੁਣ ਮਾਂ, ਮੈਥੋਂ ਸਿਖਾਇਆ ਮੇਰੀ ਮੰਮੀ ਨੇ।
ਅੱਛਾ, ਨਾ ਕੀ ਲਿਆਈ ਤੂੰ? ਟਰੱਕ ਲਿਆਈ, ਘਰੇਲ ਗੱਡੀ ਲਿਆਈ ਦਾਜ ਚ, ਜਿਹੜਾ ਤੂੰ ਕਹਿੰਦੀ ਮੈਂ ਤਾਂ ਕੰਮ ਹੁਣ ਘੱਟ ਹੀ ਕਰੂੰਗੀ। ਹੈ ਮੈਂ ਤਾਂ ਹੀ ਠੀਕ ਆ। ਕੀ ਗੱਲ, ਅਸੀਂ ਨੀ ਸਮਾਨ ਲੈ ਕੇ ਆਈਆਂ, ਅਸੀਂ ਨੀ ਦਾਜ ਲੈ ਕੇ ਆਈਆਂ, ਸਾਰਾ ਘਰ ਦਾ ਕਰ ਚੱਕ ਚੱਕਿਆ ਨਹੀਂ ਤਾਂ ਆਹ ਬਣਾਇਆ।
ਮਾਂ, ਮੈਂ ਨਾ ਬਸ ਪੜ੍ਹਦੀ ਹੋਈ ਹੁੰਦੀ ਸੀਗੀ, ਮੈਨੂੰ ਕੰਮ ਕੁੰਮ ਮੇਰੀ ਮੰਮੀ ਨੇ ਘੱਟ ਹੀ ਸਿਖਾਇਆ ਗਾ, ਤਾਂ ਕਰਕੇ ਫਿਰ ਮਾੜਾ ਜਿਹਾ ਸ਼ੈਰੀ ਨੂੰ ਕਹਿ ਦਿਆ ਕਰੋ।
ਆ ਦੇਖਾ ਕਿੰਨਾ ਕੁ ਪੜ੍ਹੀ ਹੋਈਆਂ ਹੈ, ਬਾਰਾਂ ਦਾ ਪਹਾੜਾ ਸੁਣਾਈ ਮੈਨੂੰ, ਪੜ੍ਹਦੀ ਹੁੰਦੀ ਸੀ ਮੈਂ।
ਗੱਲਾਂ ਮਾਰਦੀਆਂ ਨੇ ਬੈਠੀਆਂ, ਪੜਦੀਆਂ ਸੀ ਇਹ, ਸਭ ਜਾਣਦੀਆਂ ਮੈਂ। ਆ ਫੋਨਾਂ 'ਚ ਹੀ, ਆ ਫੋਨਾਂ 'ਚ ਹੀ ਹੱਥ ਚਲਾਉਣ ਜਾਣਦੀ ਹੋ ਤੁਸੀਂ, ਆਉਂਦਾ ਸਾਨੂੰ ਡੱਕਾ ਨਹੀਂ। ਮਾਰਦੀਆਂ ਗੱਲਾਂ ਮੇਰੇ ਮੂਹਰੇ ਬਹਿ ਕੇ ਨਾ ਮੈਨੂੰ ਮੱਤਾਂ ਨਾ ਦਿਆ ਕਰ, ਕੰਮ ਕਰ ਲਿਆ ਕਰੋ ਭਾਈ, ਮੈਥੋਂ ਨਹੀਂ ਹੁਣ ਹੁੰਦਾ।
ਮਾਂ, ਮੇਰਾ ਤਾਂ ਨਾ ਸਿਰ ਦੁਖਣ ਲੱਗ ਗਿਆ।
ਹੋਰ ਤੇਰਾ ਸਿਰ ਹੋ ਗਿਆ, ਸਿਰ 'ਚ ਬੋਲਦੀ ਆ ਮੈਂ ਤੇਰੇ, ਮੈਂ ਕਾ ਤੇਰਾ ਸਿਰ ਜਿਹੜਾ ਤੇਰੇ ਸਿਰ 'ਚ ਬੋਲਦੀ ਆ ਮੈਂ? ਸੱਚੀ ਗੱਲ ਕਹਿ ਦਿੰਦੀ ਆ, ਸਾਡੇ ਚੁੱਭਦੀ ਆ। ਨਹੀਂ ਹੁਣ ਤੂੰ ਵੀ ਨਿਕਲੇ ਬਾਹਰ ਭਾਈ, ਹੈਂ?
ਸ਼ੈਰੀ,
ਕਿੱਥੇ ਬਹਿਲਾਂ ਇਹ ਮੇਰੇ ਕਰਮਾਂ 'ਚ ਧਰੀਆਂ ਪਈਆਂ ਸੀ।
ਏ ਸ਼ੈਰੀ ਭੈਣੇ, ਆ ਵੀ ਜਾਇਆ ਕਰ, ਆ ਮਾਂ ਬਾਜਾਂ ਮਾਰੀ ਜਾਂਦੀ ਆ।
ਤੁਸੀਂ ਤਾਂ ਮਾਰਦੇ ਹੀ ਰਹਿੰਦੇ ਹੋ ਬਾਜਾਂ।
ਲੈ
ਪਈ ਸੀ ਮੈਂ ਤਾਂ ਕੰਬਲ ਲੈ ਕੇ, ਠੰਡ ਪਤਾ ਕਿੰਨੀ ਹੋ ਰਹੀ ਆ।
ਨਹੀਂ ਮੇਰਾ ਵੀ ਜੀ ਕਰਦਾ ਪੈਣ ਨੂੰ, ਤੁਸੀਂ ਆ ਸੇਵਾ ਵਾਲੀ ਮੁਰਗੀ ਵਾਂਗੂ ਅੰਦਰ ਬੜੀਆਂ ਰਹਿਣੀ ਹੋ, ਹੈ? ਮੇਰਾ ਵੀ ਜੀ ਕਰਦਾ ਭਾਈ, ਸਾਰਾ ਦਿਨ ਠੰਡ 'ਚ ਲੱਗੀ ਰਹਿਣੀ ਆ। ਇਹ ਤਾਂ ਮੇਰੀ ਕਿਸਮਤ ਮਾੜੀ ਤੀ ਜਿਹੜੀਆਂ ਤੁਸੀਂ ਮੇਰੇ ਪੱਲੇ ਪੈ ਗਈਆਂ, ਮੇਰੀ ਕਿਸਮਤ ਮਾੜੀ ਆ।
ਫਿਰ ਮੰਮੀ ਤੁਸੀਂ ਵੀ ਪੈ ਜਾਓ। ਮੰਮੀ ਤੁਸੀਂ ਵੀ ਪੈ ਜਾਓ ਫਿਰ, ਅਸੀਂ ਕਦ ਤੁਹਾਨੂੰ ਰੋਕਿਆਗਾ?
ਹੋਰ ਜੇ ਮੈਂ ਪੈ ਗਈ ਨਾ, ਮੂੰਹ ਨਹੀਂ ਰਹਿਣਾ, ਆ ਮੂੰਹ ਨਹੀਂ ਰਹਿਣਾ, ਇੱਥੇ ਕੀੜੇ ਚੱਲ ਜਾਣਗੇ ਸਾਰੇ ਘਰ 'ਚ, ਜਿਹੜਾ ਸਾਰਾ ਕੰਮ ਮੈਂ ਕਰਦੀ ਆ।
ਨਾ ਭੈਣੇ, ਤੂੰ ਕਰ ਲਿਆ ਕਰ ਕੰਮ ਫਿਰ, ਮੈਨੂੰ ਬਾਜਾਂ ਮਾਰੀ ਜਾਂਦੀ ਆ।
ਲੈ ਤੂੰ ਅੱਛਾ ਅੰਦਰ ਬੈਠੀ ਰਿਹਾ ਕਰ, ਅੱਛਾ ਫੋਨ ਤੇ ਹੀ ਗੱਲਾਂ ਮਾਰੀ ਜਾਣੀ ਹੁੰਨੀ ਹੈਗੀ। ਤੂੰ ਵੀ ਬਾਹਰ ਨਿਕਲ ਕੇ ਦੇਖ ਸਕਦੀ ਹੈਗੀ, ਜਦੋਂ ਮਾਂ ਚਾਹ ਮੰਗਦੀ ਆ, ਚਾਹ ਚਾਹ ਕਰੀ ਜਾਂਦੀ ਆ, ਚਾਹ ਘੁੱਟ ਬਣਾ ਕੇ ਦੇ ਦੇ।
ਫਿਰ ਜਦੋਂ ਤੂੰ ਸੁਣ ਲਿਆ ਵੀ ਕਿ ਮੈਂ ਚਾਹ ਮੰਗਦੀ ਆ, ਫਿਰ ਤੂੰ ਕਰਕੇ ਦੇ ਦੇ, ਮੈਨੂੰ ਬੁਲਾਉਣ ਨਾਲੋਂ ਤਦ ਨੂੰ ਤਾਂ ਚਾਹ ਬਣਾ ਕੇ ਵੀ ਗਲਾਸਾਂ 'ਚ ਪਾ ਦੇ।
ਅੱਛਾ ਮੈਂ ਬਣਾ ਕੇ ਦਵਾਂ? ਹੈ, ਮੇਰਾ ਸਿਰ ਦੁਖਦਾਗਾ, ਮੈਂ ਤਾਂ ਬੈਠੀ ਸੀਗੀ।
ਸਿਰ ਦੁਖਦਾ, ਹੱਥ ਤਾਂ ਨਹੀਂ ਦੁਖਦੇ ਹੈਗੇ?
ਨਹੀਂ ਬਸ ਕਰੋ, ਨਹੀਂ ਤੁਸੀਂ ਬਹਿਲ, ਬਸ ਕਰੋ।
ਮੇਰੇ ਤਾਂ ਹੱਥ ਵੀ ਦੁਖਦੇ ਆ।
ਕੀ ਕਰੋਗੀਆਂ ਤੁਸੀਂ? ਇਹ ਤਾਂ ਮੈਨੂੰ ਸਿਆਪੇ ਕਰਨੇ ਪੈਣਗੇ ਸਾਰੇ ਪਾਸੇ। ਤੁਸੀਂ ਨਹੀਂ ਕੁਛ ਕਰਦੀਆਂ, ਇੱਕ ਦੂਜੀ ਨੂੰ ਕਹਿਣ ਜਾਣਦੀਆਂ ਨੇ, ਹੱਥ ਟੁੱਟੇ ਨੇ ਤੁਹਾਡੇ।
ਨਾ ਮੰਮੀ ਤੁਸੀਂ ਵੀ ਮੈਨੂੰ ਕਹੀ ਜਾਂਦੇ ਹੋ, ਇਹਨੂੰ ਕਹਿ ਦਿਆ ਕਰੋ ਕਿ ਕੁਛ ਕਰ ਲੈ। ਸਾਰਾ ਦਿਨ ਆ ਦੇਖ ਲੈ ਕਹੇ ਜਿਹੇ ਕੱਪੜੇ ਪਾ ਕੇ ਫਿਰਦੇ, ਫਿਰ ਕੋ ਮੈਨੂੰ ਠੰਡ ਲੱਗ ਗਈ।
ਆ ਤੂੰ ਦੇਖ ਲੈ, ਇੱਕ ਲਾਉਣੀ ਆ ਇੱਕ ਪਾਉਣੀ ਆ। ਅੱਛਾ ਮੇਰੇ ਕੱਪੜੇ ਤੇਰੇ ਰੜਕਦੇ ਨੇਗੇ, ਮੇਰਾ ਬੰਦਾ ਕਮਾਉਂਦਾਗਾ, ਉਹਦੇ ਸਿਰ ਤੇ ਪਾਉਣੀ ਆ ਮੈਂ।
ਹੇ ਰੱਬ ਸੱਚਿਆ, ਹੇ ਰੱਬ ਸੱਚਿਆ, ਕੀ ਬਣੂ ਇਹਨਾਂ ਦਾ, ਕੀ ਬਣੂ? ਮੈਂ ਤਾਂ ਹੈਰਾਨ ਮਰਦੀ ਇਹਨਾਂ ਦੇ ਕੰਜੀਆਂ ਜਾਂ ਤੀਵੀਆਂ ਸਾਡੇ ਕਰਮਾਂ 'ਚ ਧਰੀਆਂ ਪਈਆਂ ਤੀ, ਉੱਤੋਂ ਫੁੱਟੀ ਕਿਸਮਤ ਮੇਰੇ ਪੁੱਤਾਂ ਦੀ।
ਟੈਨਸ਼ਨ।
ਲੈ ਇਹ ਆ ਗਏ, ਆ ਜਾਓ ਜੀ, ਬਹਿ ਜਾਓ ਤੁਸੀਂ, ਮਾਂ ਕੋਲੇ ਬਹਿ ਜਾਓ ਤੁਸੀਂ।
ਖੜੀ ਹੋ, ਖੜੀ ਹੋ, ਖੜੀ ਹੋ, ਖੜੀ ਖੜੀ ਹੋ, ਕੋਲ ਹੋ।
ਹਾਏ
ਇਹ ਰੁੜ ਜਾਣਾ ਜੇ ਤੁਹਾਡੇ 'ਚ ਕਣ ਕੰਡਾ ਹੋਵੇ, ਇਹ ਐ ਨਾ ਬੈਠਣ ਜਿਹੜੇ ਤੁਸੀਂ ਮਸਤਾ ਰੱਖੀਆਂ ਨੇ ਇਹ।
ਯਾ ਇਹ ਬੇਬੇ, ਇਹ ਮੈਂ ਕੀ ਕਰੂੰ? ਇਹ ਮੇਰਾ ਬਾਪੂ ਨੇ ਜਮਲਾ ਰੱਖੀਆਂ ਜੀ, ਉਸਕੇ ਕਰਕੇ ਜੰਬਲੀ ਹੋਈ ਹੈ।
ਤੁਹਾਡੇ ਕਰਕੇ ਚੌਂਕੜੀਆਂ ਨੇ, ਤੁਹਾਡੇ ਕਰਕੇ ਡੱਕਾ ਨਹੀਂ ਦੂਰਾ ਕਰਦੀਆਂ ਹੈਗੀਆਂ ਕੰਮ ਦਾ, ਦੱਸ।
ਹਾਂ ਹਾਂ, ਉਰੇ ਆ, ਇੱਧਰ ਆ, ਉੱਧਰ ਆ, ਇੱਧਰ ਆ।
ਤੂੰ ਸ਼ੈਰੀ ਸੁਣ।
ਨਾ ਨਾ, ਤੇਰਾ ਘਰ ਵਾਲਾ ਤੂੰ ਸੁਣ ਸੁਣ
ਉਰੇ ਆ ਜਾ,
ਆ
ਸੁਣ ਜਾ।
ਸੁਣ ਲੈ ਚੁੱਪ ਕਰਕੇ
ਦੰਦ ਦੇਖੀ ਕੱਢਦੀ ਆ ਹੁਣ,
ਬੈਠ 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 ਹੋ ਜਾ ਕੇ।
ਆ ਦੇਖ ਖੇਖਣ ਕਰਦੀ, ਦੇਖੀ ਖੇਖਣ ਕਰਦੀ।
ਮੇਰੀ ਗੱਲ ਸੁਣ ਲੈ। ਜੇ ਨਾ ਮੈਨੂੰ ਪਤਾ ਲੱਗ ਗਿਆ ਵੀ ਕੰਮ ਦਾ ਡੱਕਾ ਨਹੀਂ ਕੋਈ ਕੰਮ ਨਹੀਂ ਕਰਦੀ ਮੈਂ।
ਕਰਦੀ ਨੀ ਬਾਈ, ਜਮਾ ਨੀ ਕੰਮ ਕਰਦੀ, ਪਈ ਰਹਿੰਦੀ ਆ ਸਾਰਾ ਦਿਨ।
ਨਹੀਂ ਨਹੀਂ,
ਕੰਮ ਕਰ ਲਿਆ ਕਰ ਕੰਮ।
ਮੇ- ਮੇਰੀ ਗੱਲ ਸੁਣਿਓ, ਸਾਰਾ ਕੰਮ ਤਾਂ ਮੈਂ ਕਰਕੇ ਹਟੀ ਆ, ਦੇਖ ਲਓ।
ਚੱਲ ਝਾੜੂ ਲਾ, ਝਾੜੂ ਲਾ, ਚੱਲ ਝਾੜੂ ਲਾ, ਚੱਲ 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 ਉਧਰ ਝਾੜੂ ਲਾ।
ਤੜਕੇ ਦੀ ਸਿਰ
ਹਾਂ
ਨੀ ਬੁਰੀ ਲੱਗਦੀ ਐ, ਬੁਰੀ ਆ ਖੇਖਣ ਕਰਦੀ,
ਬੰਨੀ ਪਈ ਆ ਕੇ ਸਿਰ ਦੁਖਦਾ।
ਹਾਂ ਹਾਂ।
ਨਿਆਣੀ ਨਹੀਂ ਹੈਗੀ ਤੂੰ, ਸੱਤ ਸਾਲ ਦੀ ਕੁੜੀ।
ਇਹ ਇਹ ਬੇਬੇ, ਉਹ ਸਾਈਕਲ ਵੇਚਿਆ ਆਪਣੇ ਵਾਲਾ।
ਵੇ ਬਹਿ ਜਾ ਵੀ ਨਿਚਲਾ, ਕੋਈ ਸਾਈਕਲ ਨਹੀਂ ਵੇਚ ਕੇ ਆਇਆ, ਜਿੰਨਾ ਜੀ ਆ ਮੇਰੇ ਪੁੱਤ ਦੇ ਮਗਰ ਪਿਆ ਪਿਆਗਾ।
ਲੈ ਆਓ ਖੜੇ, ਆਓ ਖੜੇ ਕਬਾੜੀਏ ਕੇ ਸਾਈਕਲ। ਮੈਂ ਪੁੱਛ ਕੇ ਆਇਆ ਵੀ ਕਬਾੜੀਏ ਨੂੰ।
ਵੇ ਰੁੱਟ ਜਾਣਾ, ਤੇਰੇ ਪਿਓ ਲਵੇ ਨਾ ਕਹਿਦੀ, ਉਹ ਤਾਂ ਬੇੜੀ ਬੈਠੀ ਵਾਲਾ ਪਹਿਲੀ ਮੱਚਦਾ ਉਹ ਤੇ।
ਹਾਂ, ਕਹੂੰਗਾ ਮੇਰੇ ਬਾਪ ਨੂੰ, ਕਹੂੰਗਾ ਕਹੂੰਗਾ ਕਿਉਂ ਨਹੀਂ। ਲੈ ਇਹ ਤਾਂ ਉਹ ਚੀਜ਼ਾਂ ਵੇਚੀ ਦੇ। ਅੱਛਾ, ਅੱਧਾ ਕਬਾੜ ਵੇਚਦੀ ਆ ਬਾਗਲ ਨੂੰ ਉਸਨੇ ਚੱਕ ਚੱਕ ਕੇ ਟਰਮਾ ਡੋਲ ਖਾਣੇ ਨੇ ਇਸ ਵਾਲੇ ਨੇ ਟਾਲੇ ਉਸ ਨੂੰ।
ਲੈ ਰੁੱਟ ਜਾਣਾ ਪਲੇਗ ਦੇ ਜਾਣਿਆ।
ਫਿਰ ਮੈਨੂੰ ਕੀ ਸੁਣਾਉਣੇ ਹੋ? ਮੈਂ ਕੀ ਕਰਾਂ, ਮੇਰੀ ਕਿਹੜਾ
ਹਾਂ
ਤੂੰ ਕਹੀ ਜਾਣਾ, ਤੈਂ ਤਾਂ ਉਹ ਗੱਲ ਕਰਤੀ ਆ ਕਿ ਸ਼ਰੀਕ ਉੱਜੜਿਆ ਵਿਹੜਾ ਮੋਕਲਾ, ਤੇਰਾ ਤਾਂ
ਸੁਣਦਾ ਉਹ?
ਹਾਂ, ਮੋਕਲਾ ਹੋਏਗਾ ਨਹੀਂ, ਵਧੀਆ ਤੂੰ ਨਾ।
ਉਹ ਕੰਮ ਆਗਾ। ਹਾਂ ਵਧੀਆ।
ਹਾਂ, ਅੱਗੇ ਸਮਝਾ ਦਿਆ ਕਰ ਬਈਏ ਉਸ ਨੂੰ। ਪਹਿਲਾਂ ਸਟਾਰਟਰ ਵੇਚ ਕੇ ਖਾ ਗਿਆ ਹੈ, ਫਿਰ ਸਮਾਨ ਵੇਚ ਕੇ ਖਾ, ਹੁਣ ਰਹਿੰਦਾ ਖੁੰਦਾ ਮੇਰੇ ਵਾਲੇ ਦਾਦੇ ਵਾਲਾ ਸਾਈਕਲ ਵੇਚ ਕੇ ਵੀ ਖਾ ਗਿਆ ਉਹ।
ਨਿਚਲਾ ਬਹਿ ਜਾ ਨਿਚਲਾ, ਕੱਲ ਨੂੰ ਕੁਛ ਹੋਰ ਕਹੇਗਾ ਤੂੰ।
ਹਾਂ ਹਾਂ, ਕੰਗਾ ਨਹੀਂ ਹੈ, ਚੋਰੀ ਕਰਕੇ ਵੇਚ ਦਿੱਤਾ।
ਕੁਛ ਨਹੀਂ ਵੇਚਿਆ ਤਾਂ ਚੋਰੀ ਕਰਕੇ ਕਿਸੇ ਨੇ ਵੇਚਤਾ ਹੋਊ।
ਉਹ ਦੇ ਦਿਆ ਕਰ ਛਾਦੀਆਂ ਉਸਕੀਆਂ। ਹਾਂ, ਸਾਲਦੀ ਸਹਿ ਦੇ ਹੋਰ ਕਿਹਣਾ।
ਹਾਂ ਸਹਿ ਦਿੰਨੀ ਆ, ਸਹਿ ਦਿੰਨੀ ਆ।
ਕਹੂੰਗਾ ਮੇਰੇ ਵਾਲੇ ਬਾਪ ਨੂੰ ਵੀ ਵੀ ਹਾਂ ਵੀ ਹੈ ਹੈ ਮੇਰੀ ਮਾਂ ਦਾ ਥੌਲਾ ਕਰੋ ਹੈ ਥੌਲਾ ਮੇਰੀ ਲੋੜ ਹੈ, ਥੌਲੇ ਕੀ ਲੋੜ ਹੈ।
ਤੈਨੂੰ ਵੀ ਦਿੱਤੀ ਆ, ਤੈਨੂੰ ਵੀ ਸਹਿ ਦਿੱਤੀ ਆ, ਤਾਂ ਤੂੰ ਇਹੋ ਜਿਹਾ ਹੋਇਆ ਪਿਆ। ਹਾਂ, ਤੇਰਾ ਕਰਨ ਵਾਲਾ ਪਲੇਗ ਦੇ ਜਾਣੇ ਥੋਲਾ ਰੁੜ ਜਾਣਾ ਨਾ ਹੋਵੇ ਜੇ ਕੰਜਰ ਕਿਸੇ ਥਾਂ ਦਾ।
ਹਾਂ ਹਾਂ, ਹਾਏ ਹਾਏ, ਮਾਰ ਤੇਰਾ
ਨਾ ਮਾਂ, ਇਹਨੂੰ ਸਮਝਾ ਦਿਆ ਕਰੋ, ਸੱਚੀ ਵੇਚ ਆਇਆ ਹੋਊਗਾ ਸਾਈਕਲ ਇਹ ਇਹ ਕਿਹੜਾ ਸੁਣਦਾ ਕਿਸੇ ਦੀ।
ਕਿੱਥੇ ਥੇ ਹੁਣੇ ਮੇਰੇ ਕਰਮਾਂ 'ਚ ਧਰੇ ਪਏ ਨੇ ਇਹ ਸਾਰੇ। ਨੀ ਮਾੜੀ ਮੋਟੀ ਸੰਗ ਕਰ ਲਾ ਹੈ, ਤੂੰ ਆਪਦੇ ਬੰਦੇ ਨੂੰ ਕਹੀ ਜਾਂਦੀ
ਹੈ ਯਾਰ। ਜੁੱਤੀ ਕਰ ਦੇ ਲਈ ਇੰਨੀ ਮਹਿੰਗੀ, ਐ ਮੈਂ ਮਾਰੀ ਨਾ ਬਈਓ ਮੇਰੇ, ਇੰਨੀ ਮਹਿੰਗੀ ਜੁੱਤੀ ਕਰ ਦੇ ਲਈ ਹੈ। ਪੈਸੇ ਕਿਸੇ ਨੇ ਦੇ ਦਿੱਤੇ ਤੈਨੂੰ ਮਾਂ?
ਦਿੱਤੇ ਸੀ ਮੇਰੇ ਘਰ ਵਾਲੇ ਨੇ।
ਵਾਹ,
ਵੇ ਜਾ ਵਗ ਜਾ, ਵਗ ਜਾ, ਮੇਰਾ ਦਿਮਾਗ ਨਾ ਖਾ ਭਾਈ, ਮੈਂ ਤਾਂ ਪਹਿਲੀ ਬਥੇਰੀ ਤਪੀ ਬੈਠੀ ਆ।
ਚੱਲ ਨਾ ਕਰ, ਨਾ ਕਰ, ਪੰਜ ਸੌ ਰੁਪਏ ਦੇ ਦੇ।
ਤੈਨੂੰ ਦੇਵਾਂ ਪੰਜ ਸੌ ਰੁਪਇਆ? ਰੁੜ ਜਾਣਾ ਨਾ ਹੋਵੇ ਜੇ, ਦੇਵਾਂ ਤੈਨੂੰ?
ਦੇਖ ਲੈ ਕਿਵੇਂ ਬੋਲਦੀ ਐ, ਕਹਿੰਦੀ ਮੇਰੇ ਘਰ ਵਾਲੇ ਨੇ ਪੈਸੇ ਦਿੱਤੇ ਆ। ਆਹੋ, ਤੇਰੇ ਘਰ ਵਾਲਾ ਘਰੇ ਚੋਰੀ ਕਰਕੇ ਜਦੀ ਪੈਸੇ ਲੈ ਕੇ ਆਉਂਦਾ, ਉਹ ਜਦੀ ਆਪਦੇ ਬੱਬਰ ਚ ਪਾ ਲੈਂਦਾ। ਘਰ ਵਾਲਾ ਤਾਂ ਮੇਰੇ ਕੰਮ ਕਰਦਾਗਾ।
ਆ ਦੇਖ ਲਾ ਮਾਂ, ਕਿਵੇਂ ਬੋਲਦੀ ਐ ਚਬੜ ਚਬੜ।
ਹਾਏ ਹਾਏ, ਜਾ ਵਗ ਜਾ, ਹਾੜੇ ਕੰਮ ਕਰ ਲਾ ਨਾ, ਮੇਰਾ ਸਿਰ ਪਖਾਓ, ਵਗ ਜਾ। ਕਿਸੇ ਦੇ ਘਰ ਵਾਲੇ ਨੇ ਨੀ ਮੈਨੂੰ ਪੈਸੇ ਦਿੱਤੇ, ਮੈਨੂੰ ਮੇਰੇ ਘਰ ਵਾਲੇ ਨੇ ਪੈਸੇ ਦਿੱਤੇ ਨੇ।
ਮਾਂ ਆਈ ਤੂੰ ਬਰਾਬਰ ਚੜਾ ਕੇ ਬਿਠਾ ਲੈਣੀ ਹੈ ਨਾ, ਇਹਨੂੰ ਕਹਿ ਕੰਮ ਕਰੇ, ਨਾ ਤਾਂ ਇਹਦੇ ਘਰ ਵਾਲਾ ਕਰਦਾ ਨਾ ਇਹ ਕਰਦੀ ਹੈਗੀ, ਬੈਠੀ ਦੇਖ ਕਿਵੇਂ ਆ।
ਤੇਰੇ ਘਰ ਵਾਲਾ ਤਾਂ ਪੱਟ ਪੱਟ ਸਿੱਟਦਾ ਅੰਤ ਨਹੀਂ, ਇਹਦੇ ਘਰ ਵਾਲਾ ਨਹੀਂ ਕਰਦਾ।
ਚੰਗਾ, ਕਰ ਲੈਨੀ ਆ ਕੰਮ।
ਹਾਂ ਨਹੀਂ, ਤੁਸੀਂ ਤਾਂ ਦੋਨੀ ਨਹੀਂ ਕਿਸੇ ਕੰਮ ਦੀਆਂ, ਸਭ ਤੋਂ ਇੱਕ ਤੋਂ ਇੱਕ ਚੜ੍ਹਦਾ ਗਾ। ਕੀ ਕਰਾਂ ਮੈਂ? ਮੈਂ ਤਾਂ ਸੱਚੀ ਬੌਲੀ ਹੋਈ ਪਈ ਆ ਇਹਨਾਂ ਦੇ ਵਿੱਚ ਵਿਚਾਲੇ। ਨਾ ਤੈਨੂੰ ਪੁੱਤੇ ਦਾ ਸਾਰਾ ਸਿਆਪਾ ਮੈਂ ਕਰੀ ਜਾਂਦੀ ਆ, ਨਾ ਇਹਨਾਂ ਦੀਆਂ ਗੱਲਾਂ ਸੁਣਦੀ ਆ।
ਆ ਤੂੰ ਦੂਰ ਘੰਟਾ ਲੈਣਾ, ਮੈਂ ਬੈਠ ਕੇ ਆ ਗਿਆ। ਗੋਲੀ ਕੱਪੜਾ ਗੋਲੀ ਕੱਪੜਾ ਮਿਲੀ ਨਹੀਂ ਹੈਗਾ।
ਦੇਖ ਲਾ।
ਇਹਨੂੰ ਦਿਖਦਾ ਨਹੀਂ ਹੈਗਾ ਵੀ ਸਾਹਿਬ ਲੋਕ ਆ ਰਹੇ ਐ, ਪੈਰਾਂ 'ਤੇ ਧੂੜ ਪਾਈ ਜਾ ਰਹੀ ਐ।
ਅੱਛਾ, ਆ ਨਾਡੂ ਖਾ ਕਿੱਧਰੋਂ ਆਉਂਦਾਗਾ?
ਹਾਂ, ਤੈਨੂੰ ਕਹਿੰਦਾ ਆਡੂ ਖਾ, ਤੈਨੂੰ ਕਹਿੰਦਾ ਆਡੂ ਖਾ।
ਹਾਏ ਵੇ।
ਉਰੇ ਤਾਂ ਗੋਲੀ ਗੱਪਟਾ ਪਹਿਲੀ ਨਹੀਂ ਮਿਲਿਆ ਹੈਗਾ, ਉੱਪਰ ਤੇ ਤੂੰ ਹੋ ਜਾ ਕਰ। ਗੱਲ ਸੁਣ ਲੈ ਮੇਰੀ, ਡੰਡਿਆਂ ਨਾਲ ਕੁੱਟੂਗਾ। ਹਾਂ, ਹਿਸਾਬ ਲਾ ਲਈ।
ਅੱਛਾ, ਡੰਡਿਆਂ ਨਾਲ ਕੁੱਟੇਂਗਾ। ਆਹੋ, ਜਦੋਂ ਗੋਲੀਆਂ ਖਾ ਲੈਣਾ ਉਦੋਂ ਤਾਂ ਤੈਨੂੰ ਪਤਾ ਲੱਗ ਜਾਂਦਾਗਾ।
ਕਿਉਂ ਤੇਰਾ ਬਾਪ ਦੇ ਕੇ ਜਾ ਗੋਲੀਆਂ ਮੈਨੂੰ? ਮਾਰੇ ਮਗਜ ਨਾਲੇ ਨਾ ਤੂੰ ਦੇਖ ਲਿਆ ਕਰ ਦੂਰ ਤੇ ਵੀ ਸਾਹਬ ਲੋਕ ਆਵੇਂ, ਮਿੱਟੀ ਨਾ ਪਾਉਂ ਇਹਨਾਂ ਪੇ।
ਵੇ ਮੇਰਾ ਤਾਂ ਚੱਕ ਕੇ ਜੀ ਕਰਦਾ ਨਾ ਮਿੱਟੀ ਤੇਰੇ ਸਿਰ 'ਚ ਪਾ ਦੇਵਾਂ, ਮੇਰਾ ਤਾਂ ਇੰਨਾ ਗੁੱਸਾ ਚੜਿਆ ਪਿਆ। ਇਹ ਆਪਦੀ ਮਾਂ ਨੂੰ ਨਹੀਂ ਸਮਝਾਉਂਦਾ।
ਵਾਹ, ਪਾ ਦੇਗੀ, ਪਾ ਦੇ, ਪਾ ਦੇਗੀ, ਪਾ ਦੇਗੀ, ਪਾ ਦੇਗੀ ਮੇਰੇ, ਪਾ ਦੇਗੀ ਮੇਰੇ।
ਹਾਏ ਵੇ।
ਮਾਲਕ ਕਰੇ ਇਹਨੂੰ ਜਮੀ ਅਕਲ ਨਹੀਂ, ਕਿਸੇ ਨੇ ਦਈ ਨਹੀਂ ਹੈਗੀ ਅਕਲ। ਕੰਮ ਕਾ ਡੱਕਾ ਨਹੀਂ ਤੋੜਦੀ ਹੈਗੀ, ਬੋਲਣ ਨੂੰ ਰਹਿ। ਗੱਲ ਸੁਣ ਲੈ ਮੇਰੀ, ਇਹਨੂੰ ਮੈਂ ਦੱਸ ਦੂੰ, ਪੈਸੇ ਲਿਆ ਕੇ ਦੇ ਮੈਨੂੰ, ਜਾ ਇਹਦੇ ਫੜਾਏ ਤੇ ਤੈਨੂੰ ਮੈਂ।
ਮੇਰੇ ਕੋਲ ਨਹੀਂ ਕੋਈ ਪੈਸਾ ਹੈਗਾ, ਮਾਂ ਤੋਂ ਲੈ ਲਾ, ਉੱਥੇ ਬੈਠੀ ਆ ਅੰਦਰ।
ਲਿਆ ਲਿਆ ਦੇ ਮਹਾ।
ਮੇਰੇ ਕੋਲ ਨਹੀਂ ਹੈਗਾ।
ਮੈਂ ਤੈਨੂੰ ਆ ਕੇ ਦੇਖੂ, ਤੈਨੂੰ ਤੈਨੂੰ ਕੀ ਕਹਿੰਦਾ ਮੈਂ ਵੀ ਜਦ ਤੱਕ ਨਾ ਲੰਘੂ ਮੈਂ ਮਿੱਟੀ ਨਾ ਪਾ, ਪਤਾ ਨਹੀਂ ਧੂੜ ਪਾਈ ਜਰਾ ਮੇਰੇ ਤੇ, ਕੱਪੜੇ ਇੰਨੇ ਸੋਹਣੇ ਖਰਾਬ ਕਰੀ ਜਾ ਮੇਰੇ।
ਬੇ ਉਧਰ ਦੀ ਉੱਜੜ ਜਾ। ਦੇਖ ਤਾਂ ਸਹੀ ਕਿਵੇਂ ਤੁਰਦਾ, ਜਿਵੇਂ ਡੀਸੀ ਦਾ ਪੁੱਤ ਹੁੰਦਾ। ਹਾਏ ਵੇ ਰੱਬਾ, ਦੋ ਰੁਪਈਏ ਨਹੀਂ ਕੰਜਰ ਮੇਰੇ ਕੋਲ ਰਹਿਣ ਦਿੰਦਾ, ਉਹ ਵੀ ਮੰਗਦਾ ਵੀ ਉਹ ਵੀ ਲਿਆ ਕੇ ਦੇ ਦੇ ਮੈਨੂੰ, ਜਿਵੇਂ ਮੈਨੂੰ ਰੋਜ਼ ਲਿਆ ਲਿਆ ਫੜਾਉਂਦਾਗਾ।